ਨੀ ਮੈਂ ਸਦਕੇ ਜਾਵਾਂ ਨੀ, ਮੇਰਾ ਨਿੱਕਾ ਵੀਰ ਆ ਗਿਆ। ਕਿਵੇਂ ਆ ਵੀਰੇ, ਠੀਕ ਆ?
ਹਾਂ
ਸਤਿ ਸ਼੍ਰੀ ਅਕਾਲ ਭੈਣੇ, ਪੈਰੀ ਪੈਣਾ।
ਕਿਵੇਂ ਆ, ਠੀਕ ਆ?
ਹਾਂ ਠੀਕ ਆ ਭੈਣੇ।
ਹੈ ਹੈ, ਸਿਆਣਾ ਪੁੱਤ ਹੈ।
ਲੈ ਭੈਣੇ, ਤੇਰਾ ਸੰਧਾਰਾ ਲਿਆਇਆ।
ਇਹਨਾਂ ਦੀ ਕੀ ਲੋੜ ਸੀ ਵੀਰੇ, ਤੁਸੀਂ ਉਹੀ ਆ ਜਿਆ ਕਰੋ, ਮਿਲ ਜਿਆ ਕਰੋ, ਹੋਰ ਇੰਨੀ ਖੇਚਲਾ ਨਾ ਕਰਿਆ ਕਰੋ।
ਲੈ ਖਿੱਚ ਲਗਾ ਦੀ ਭੈਣੇ, ਇਹਦਾ ਫਰਜ਼ ਆ ਭਾਈ। ਪੈਰੀ ਪੈਣਾ ਮਾਸੀ।
ਜਿਉਂਦਾ ਰਹਿ ਪੁੱਤ।
ਹੋਰ ਮਾਸੀ ਤਕੜੀ ਐ?
ਹਾਂ ਭਾਈ, ਮੈਂ ਠੀਕ ਆ, ਤੁਸੀਂ ਠੀਕ ਹੋ?
ਹਾਂ ਮਾਸੀ।
ਪਰਿਵਾਰ ਸਭ ਠੀਕ ਹੈ?
ਹਾਂਜੀ ਹਾਂਜੀ, ਵਧੀਆ ਸਭ।
ਚੱਲ ਵਧੀਆ ਵਧੀਆ ਚਾਹੀਦਾ ਪੁੱਤ।
ਚੰਗਾ ਵੀਰੇ, ਤੁਸੀਂ ਗੱਲਾਂ ਬਾਤਾਂ ਕਰੋ, ਮੈਂ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ ਤੁਹਾਡੇ ਵਾਸਤੇ।
ਠੀਕ ਹੈ ਭੈਣੇ, ਬਣਾ ਲਾ ਚਾਹ। ਹੋਰ ਮਾਸੀ ਠੀਕ ਹੈ ਸਭ?
ਉਹ ਤਾਂ ਪੁੱਤ ਠੀਕ ਆ, ਗੱਲ ਕਰ ਗੁੰਮ ਵਾਲਾ ਹੋਇਆ ਪਿਆ।
ਭੈਣੇ, ਚਾਹ ਬਣਾਓ ਕਿਰਾਂ ਕੈੜੀ ਜੀ ਪੀਏ।
ਮਾਂ ਜੀ ਚਾਹ ਪੀ ਲਓ, ਠੰਡੀ ਹੋ ਜੂ, ਕਦੋਂ ਦੀ ਪਾਈ ਪਈ ਆ। ਹੋਰ
ਅੱਛਾ ਪੀਨੀ ਆ।
ਠੀਕ ਹੈ ਮਾਸੀ। ਹੈਂ, ਚੱਲਦਾ ਫਿਰ ਮੈਂ।
ਕੋਈ ਨਾ ਪੁੱਤ, ਅੱਜ ਤਾਂ ਰਹਿੰਦਾ ਹੈ।
ਨਹੀਂ ਮਾਸੀ। ਠੀਕ ਹੈ ਭੈਣੇ।
ਹੋਰ ਕੀ ਹੈ,
ਹੋਰ ਰਹਿ ਪੈਂਦਾ ਅੱਜ ਤਾਂ।
ਕੋਈ ਨਾ ਭੈਣੇ, ਫੇਰ ਮਾਰੂ ਗੇੜਾ।
ਫੇਰ ਮਾਰ ਲਈ ਗੇੜਾ।
ਕੋਈ ਨਾ, ਫੇਰ ਆ ਜਿਓ।
ਠੀਕ ਆ। ਹਾਂ ਭੈਣੇ, ਫੇਰ ਮਾਰੂ ਗੇੜਾ।
ਚੰਗਾ ਮਾਂ, ਮੈਂ ਵੀ ਕੰਮ ਧੰਦਾ ਨਿਬੇੜਦੀ ਆ ਚੱਲ ਕੇ।
ਨੂੰਹ ਰਾਣੀ ਦਾ ਭਰਾ ਸੰਧਾਰਾ ਦੇ ਕੇ ਚਲਾ ਗਿਆ, ਪਰ ਮੁਖਤਿਆਰੋ ਹਜੇ ਵੀ ਰਾਹ ਵੱਲ ਵੇਖਦੀ ਰਹੀ, ਜਿਵੇਂ ਉਹਨੂੰ ਕਿਸੇ ਦੇ ਆਉਣ ਦੀ ਉਡੀਕ ਹੋਵੇ। ਭਾਵੇਂ ਮੁਖਤਿਆਰੋ ਦਾ ਭਰਾ ਤੇ ਮਾਪੇ ਮੁੱਕ ਚੁੱਕੇ ਸੀ, ਪਰ ਫਿਰ ਵੀ ਉਹਨੂੰ ਕਿਸੇ ਤੋਂ ਸੰਧਾਰੇ ਦੀ ਆਸ ਸੀ। ਇੰਨੇ ਨੂੰ ਇੱਕ ਨੌਜਵਾਨ ਉਹਨਾਂ ਦੇ ਵਿਹੜੇ ਆ ਗਿਆ।
ਮੁਖਤਿਆਰੋ ਨੌਜਵਾਨ ਨੂੰ ਬਸ ਵੇਖਦੀ ਰਹੀ, ਜਿਵੇਂ ਸਿਆਣਨ ਦੀ ਕੋਸ਼ਿਸ਼ ਕਰ ਰਹੀ ਹੋਵੇ। ਨੌਜਵਾਨ ਨੇ ਸਕੂਟਰ ਸਟੈਂਡ ਤੇ ਲਾਇਆ ਤੇ ਬਿਸਕੁਟਾਂ ਵਾਲਾ ਪੀਪਾ ਚੱਕ ਮੁਖਤਿਆਰੋ ਵੱਲ ਵਧਣਾ ਸ਼ੁਰੂ ਕੀਤਾ। ਮੁਖਤਿਆਰੋ ਮਨੋ ਮਨ ਹੀ ਬੋਲਦੀ ਰਹੀ।
ਭਲਾ ਇਹ ਕੌਣ ਹੋਇਆ?
ਸਤਿ ਸ੍ਰੀ ਅਕਾਲ ਭੂਆ। ਹਾਂ, ਪਛਾਣਿਆ ਮੈਨੂੰ?
ਵੀ ਪੁੱਤ ਦੀਪਾ।
ਆਪਣੇ ਭਤੀਜੇ ਨੂੰ ਕਈ ਸਾਲਾਂ ਬਾਅਦ ਮਿਲ ਕੇ ਮੁਖਤਿਆਰੋ ਭਾਵੁਕ ਹੋ ਗਈ।
ਹਾਂ ਭੂਆ, ਦੀਪਾ ਛਿੰਦੇ ਦਾ ਮੁੰਡਾ।
ਹਾਂ ਹਾਂ ਪੁੱਤ, ਤੈਨੂੰ ਸਿਆਣ ਲਿਆ।
ਹਾਂ,
ਨਿੱਕਾ ਜਿਹਾ ਦੇਖਿਆ ਤੇ ਹੁਣ ਤੂੰ ਵੱਡਾ ਹੋ ਗਿਆ। ਪੁੱਤ, ਅੱਜ ਤੈਨੂੰ ਕਿਵੇਂ ਇੱਥੇ ਹੈਗੇ ਭੂਆ ਦਾ ਘਰ?
ਆ ਬੀਬੀ ਨੇ ਤੇਰੇ ਵਾਸਤੇ ਸੰਧਾਰਾ ਭੇਜਿਆ ਬਈ, ਭੂਆ ਨੂੰ ਫੜਾ ਦੀ, ਆ ਚੱਕ।
ਅੱਛਾ,
ਬਿਸਕੁਟਾਂ ਦੇ ਪੀਪੇ ਨੂੰ ਉਹ ਐਵੇਂ ਵੇਖ ਰਹੀ ਸੀ ਜਿਵੇਂ ਮਾਂ, ਪਿਓ, ਭਰਾ, ਭਰਜਾਈ ਸਾਰਾ ਟੱਬਰ ਹੀ ਉਹਦੇ ਕੋਲ ਆ ਗਿਆ ਹੋਵੇ।
ਅੱਜ ਮੇਰਾ ਦਿਲ ਕਹਿੰਦਾ ਤੀ ਮੇਰੇ ਪੇਕਿਆਂ ਤੋਂ ਜ਼ਰੂਰ ਆਊਗਾ ਕੋਈ। ਨਾਲੇ ਪੁੱਤ ਆਹ ਪੁੱਤ ਸੰਧਾਰੇ ਨੂੰ ਕੀ ਤੀ, ਮੇਰੇ ਕੋਲ ਤਾਂ ਖਾਲੀ ਹੱਥ ਆ ਜਾ ਕਰੋ। ਸਿੰਦੇ ਦਾ ਖੂਨ ਆ ਪੁੱਤ ਤੂੰ, ਤੈਨੂੰ ਦੇਖ ਕੇ ਮੇਰੀ ਰੂਹ ਖੁਸ਼ ਹੋਊਗੀ। ਸਾਬਾਸ਼ ਏ ਪੁੱਤ ਤੇਰੇ, ਤੂੰ ਗੇੜਾ ਮਾਰਿਆ। ਰਾਣੀ ਪੁੱਤ, ਚਾਹ ਕਰਕੇ ਲਿਆ, ਮੇਰਾ ਭਤੀਜਾ ਆਇਆ। ਰਾਣੀ ਪੁੱਤ, ਚਾਹ ਧਰ ਲਿਆ।
ਲਿਆਉਣੀ ਆ ਮਾਂ ਜੀ।
ਹੋਰ ਭੂਆ, ਗੋਡੇ ਠੀਕ ਨੇ ਤੇਰੇ?
ਹਾਂ ਪੁੱਤ, ਠੀਕ ਹੈ।
ਫੇਰ ਠੀਕ ਆ। ਭੂਆ,
ਹਾਂ ਪੁੱਤ,
ਮਾਂ ਨੇ ਕਿਹਾ ਸੀ ਮੈਨੂੰ ਵੀ ਆਉਂਦਾ ਹੋਇਆ ਭੂਆ ਨੂੰ ਨਾਲ ਹੀ ਲਿਆਈ, ਨਾਲੇ ਇੱਕ ਦੋ ਦਿਨ ਲਾਈ ਹੈਂ। ਹੋਰ
ਕੋਈ ਨਾ, ਦੇਖ ਲੈਂਦੀ।
ਤੂੰ ਮੇਰੇ ਨਾਲ ਹੀ ਵਗ ਚੱਲੀ। ਹੋਰ ਕੱਪੜੇ ਜੇ ਵਾਲਾ ਝੋਲੇ 'ਚ ਆ, ਚੱਲਦੇ ਆਪਾਂ।
ਜਾ ਆਵੋ ਮਾਂ ਜੀ, ਜਦ ਵੀਰਾ ਲੈਣ ਹੀ ਆ ਗਿਆ, 2 ਦਿਨ ਮਿਲ ਆਇਓ। ਅੱਜ ਵੀਰਾ ਰਹਿ ਪੂ, ਸਵੇਰੇ ਸੰਦੇਹਾ ਪਿੰਡੇ ਤੇ ਪਾਣੀ ਪਾ ਕੇ ਚਲੇ ਜਾਇਓ।
ਲਾ ਬਈ ਮਗਰਾ, ਸੇਵਾ ਤਾਂ ਅੱਜ ਚੰਗੀ ਕਰ ਰਿਹਾ ਹੈ। ਦਾਰੂ ਬੜੀ ਇੱਕ ਨੰਬਰ ਆ, ਲਾ ਤਾਂ ਸਹੀ। ਜਮੀ ਗਲ ਚੀਰਦੀ ਹੈ ਯਾਰ। ਹੈਂ, ਦੇਖ ਭਾਈ ਮਗਰਾ, ਮੈਂ ਤਾਂ ਭਾਈ ਆ ਗਿਆ, ਤੁਸੀਂ ਵੀ ਗੇੜਾ ਮਾਰਿਓ। ਹੈਂ, ਰਿਸ਼ਤੇਦਾਰੀ ਆਉਣ ਜਾਣ ਵਾਲੀ ਵਧੀਆ।
ਉਹਦੇ ਪੂਰੀ ਰਾਤ ਮੁਖਤਿਆਰੋ ਨੂੰ ਨੀਂਦ ਨਾ ਆਈ। ਕਦੇ ਉਹ ਆਪਣੇ ਬੱਚਿਆਂ ਵਰਗੇ ਮਨ ਦੇ ਚਾਅ ਵਿੱਚ ਖੋ ਜਾਂਦੀ ਤੇ ਕਦੇ ਸਿੱਧੇ ਮੂੰਹ ਗੱਲ ਨਾ ਕਰਨ ਵਾਲੀ ਭਰਜਾਈ ਦੇ ਬਾਰੇ ਸੋਚਦੀ। ਸੂਰਜ ਦੇ ਚੜ੍ਹਦੇ ਹੀ ਮੁਖਤਿਆਰੋ ਤੇ ਦੀਪਾ ਮੁਖਤਿਆਰੋ ਦੇ ਪੇਕੇ ਘਰ ਨੂੰ ਤੁਰ ਪਏ। ਪਿੰਡ ਦੀਆਂ ਗਲੀਆਂ ਨੂੰ ਵੇਖ ਮੁਖਤਿਆਰੋ ਨੂੰ ਆਪਣਾ ਬਚਪਨ ਚੇਤੇ ਆ ਗਿਆ, ਜਦੋਂ ਉਹ ਇਹਨਾਂ ਗਲੀਆਂ ਦੇ ਵਿੱਚ ਖੇਡਦੀ ਹੁੰਦੀ ਸੀ। ਸਰੀਰ ਭਾਵੇਂ ਬੁੱਢਾ ਹੋ ਚੁੱਕਿਆ ਸੀ, ਪਰ ਮਨ ਅੱਜ ਵੀ ਬੱਚਿਆਂ ਵਾਂਗ ਖੇਡਣ ਨੂੰ ਕਰਦਾ ਸੀ। ਉਹ ਦਿਲੋਂ ਕਿੰਨੀ ਖੁਸ਼ ਆ, ਇਹ ਹਾਵ ਭਾਵ ਭਾਵੇਂ ਉਹਦੇ ਮੂੰਹ ਤੋਂ ਨਜ਼ਰ ਨਾ ਆਏ, ਪਰ ਹਰ ਇੱਕ ਧੀ ਦੀ ਤਰ੍ਹਾਂ ਪੇਕੇ ਘਰ ਜਾਣ ਦੀ ਤਾਂਘ ਮੁਖਤਿਆਰੋ ਨੂੰ ਵੀ ਸੀ।
ਬਘੇਲੇ ਦੀ ਘਰ ਵਾਲੀ ਤਾਂ ਮੁੱਕੀ ਨੂੰ ਤਾਂ ਕਈ ਸਾਲ ਹੋ ਗਏ ਆ। ਪਿੱਛੇ ਬਘੇਲਾ ਹੀ ਮੁੱਕ ਗਿਆ ਸੀ ਤੇ ਭੂਆ ਮੁੰਡਾ ਦਾ ਲਫੰਡ ਰਿਹਾ। ਬਸ ਐਂ ਸਮਝ ਲਾ ਘਰ ਤਾਂ ਉਹਨਾਂ ਦਾ ਮੁੱਦਾ ਬਚ ਗਿਆ। ਹੋਰ ਲਾਈ ਭੂਆ, ਪਹੁੰਚੇ ਘਰ।
ਲੈ ਕੌਣ ਆ ਗਿਆ? ਮੈਂ ਕਦੋਂ ਦੀ ਉਡੀਕੀ ਜਾਂਦੀ ਤੀ। ਆਏ ਹਾਏ ਨੀ, ਅੱਜ ਤਾਂ ਮੇਰੀ ਨਣਦ ਬੀਬੀ ਆ ਗਈ। ਮੈਂ ਤਾਂ ਉਡੀਕਦੀ ਤੀ ਤੈਨੂੰ, ਥੱਕ ਗਈ, ਕਿੰਨੇ ਚਿਰਾਂ ਬਾਅਦ ਆਈ ਆਂ ਤੂੰ।
ਖੜ ਜਾ, ਮੈਂ ਕਿਹਾ ਤੂੰ ਸ਼ਰਾਰਤੀ ਆ।
ਬਾਪੂ, ਬਾਪੂ।
ਹਾਂ।
ਦੇਖੀ, ਮੈਂ Teeyan ਤੇ ਜਾਣਾ, ਮੈਨੂੰ ਪੈਸੇ ਦੇ ਦੇ।
ਦੇ ਦੂੰਗਾ।
ਬਾਪੂ, ਮੈਂ ਕੇ ਪੈਸੇ ਦੇ ਦੇ।
ਨੀ ਪਹਿਲਾਂ ਇੰਨਾ ਖੇਡਦੀਆਂ ਦਾਈਆਂ ਤੋਕੜੇ, ਮੇਰਾ ਬਾਪੂ ਤਾਂ ਭਾਲ ਭਾਲ ਕਮਲਾ ਹੋ ਜਾਂਦਾ ਸੀ।
ਨੀ ਮਾਂ।
ਹਾਂ ਪੁੱਤ।
ਮੈਨੂੰ ਤੂੰ ਨਿੱਕੇ ਹੁੰਦੇ ਨੇ ਗੱਲ ਨਹੀਂ ਦੱਸਦੀ ਹੁੰਦੀ ਸੀ ਬਈ ਤੇਰੀ ਭੂਆ ਪੀਂਘ ਝੂਟਦੀ ਝੂਟਦੀ ਪੀਂਘ ਤੋਂ ਲੋਟ ਨਹੀਂ ਖਾ ਗਈ ਸੀ?
ਕਿਹੜੀ?
ਮੈਨੂੰ ਉਹ ਗੱਲ ਦੱਸ ਕੇ ਨਾ।
ਉਹ ਕੀ ਦੱਸਾਂ, ਉਹ ਤਾਂ ਪੀਂਘ ਝੂਟਦੀਆਂ ਝੂਟਦੀਆਂ ਤੇ ਇੱਕ ਇਹਦੇ ਨਾਲ ਹੋਰ ਤੀ ਕੁੜੀ, ਉਹਦਾ
ਨਪੁੱਤਿਆਂ ਦਾ।
ਅੱਛਾ, ਆਹੋ,
ਨਾਲ ਛੋਟੀ ਤੀ, ਝੂਟਦੀਆਂ ਝੂਟਦੀਆਂ ਡਿੱਗ ਪਈਆਂ, ਉੱਥੇ ਮੱਝਾਂ 'ਚ ਜਾ ਕੇ ਪਈਆਂ ਦੜੰਮ ਦੇ ਕੇ। ਐਨਾ ਸ਼ੁਕਰ ਮੈਂ ਨਾ ਚੜੀ ਪੀਂਘ ਤੇ।
ਅੱਛਾ।
ਹੋਰ ਜਾ ਵੇ ਜਾਏ ਵੱਡਿਆ, ਕਿਹੜੀਆਂ ਗੱਲਾਂ ਲੈ ਕੇ ਬਹਿ ਗਿਆ ਤੂੰ?
ਭੂਆ, ਤੂੰ ਚਾਹ ਪੀ ਕੇ ਨਾ, ਫਿਰ ਤੈਨੂੰ ਪੀਂਘ ਪਾ ਕੇ ਦਿੰਦੇ ਨਿੰਮ ਤੇ, ਫਿਰ ਸਾਨੂੰ ਝੂਟ ਕੇ ਦਿਖਾਈ ਹੈ।
ਮੇਰੀ ਕੋਈ ਹੁਣ ਝੋਟਣ ਦੀ ਉਮਰ ਆ? ਬੁੜੀ ਤਾਂ ਹੋਈ ਪਈ ਆ, ਤੁਰਿਆ ਤਾਂ ਜਾਂਦਾ ਨਹੀਂ।
ਨਾ ਨਾ, ਹੁਣ ਕਾਹਨੂੰ ਟੁੱਟਣ ਦਿੰਦੇ ਆਪਾਂ?
ਗੱਲਾਂ ਮਾਰਦਾ। ਕੇਰਾਂ ਭਾਈ ਮੈਂ ਤੇ ਗੁਰਮੇਲ ਅਸੀਂ Teeyan ਤੇ ਗਈਆਂ।
ਅੱਛਾ।
ਸਾਡੇ ਮੇਰੇ ਭਰਾ ਆ ਜਿਹੜੇ ਛੋਟੇ ਸੀਗੇ, ਪਰ ਪੈਸੇ ਮੰਗਣ ਤੇ ਪੈਸੇ ਮੰਗਣ, ਕੁੜੀਆਂ ਝਾਕਣ ਮੇਰੇ ਮੂੰਹ ਤੇ ਕਹਿਣ ਤੇਰੇ ਭਰਾ ਨੇ ਕੁੜੇ ਤੇਥੇ ਪੈਸੇ ਮੰਗਦੇ ਆ, ਤੂੰ ਦੇ ਦੇ। ਤੇ ਮੈਂ ਹਾਰ ਕੇ ਕੱਚੀ ਹੁੰਦੀ ਨੇ ਦੇ ਤੇ, ਮੈਂ ਤਾਂ ਝਾਕਾਂ ਖੜੀ।
ਸਿੰਦੇ ਹੁਣੀ ਤਾਂ ਵਾਲੇ ਵਹਿਬਤੀ।
ਤੁਸੀਂ ਗੱਲਾਂ ਕਰੋ ਭੂਆ, ਮੈਂ ਥੋੜਾ ਜਿਹਾ ਕੰਮ ਜਾਇਆ ਵਾਂ।
ਹਾਂ ਪੁੱਤ, ਉਹ ਕੰਮ ਕਰ ਲੈ ਫਿਰ ਤੂੰ। ਕੇਰਾ ਭੈਣੇ ਗੇਜੋ ਨੂੰ ਮੈਂ ਪੈਸੇ ਦੇ ਤੇ, ਉਹ ਮੁੱਕ ਗਈ, ਪੈਸੇ ਵੀ ਵਿੱਚ ਹੀ ਰਹਿ ਗਏ ਫਿਰ ਕਿਹਨੇ ਲੈਣੇ ਦੇਣੇ ਤੇ ਬਾਅਦ ਚ।
ਆਹੋ ਆਹੋ, ਤਾਂ ਮੈਨੂੰ ਪਤਾ ਮੁੱਕ ਗਈ ਸੀ, ਪਿਛਲੇ ਸਾਲ ਮਰ ਗਈ।
ਘਰ ਦੀ ਕਬੀਲਦਾਰੀ ਦਾ ਵੀ ਬਹੁਤ ਔਖਾ ਹੋਇਆ ਪਿਆ। ਹੋਰ ਇੱਕ ਮੱਝ ਤੀ ਪਹਿਲਾਂ, ਉਹ ਮੁੱਕ ਗਈ, ਬੈੜੀ ਆ ਉਹ ਬਿਮਾਰ ਰਹਿੰਦੀ ਆ। ਬਸ ਕਬੀਲਦਾਰੀ ਦਾ ਤਾਂ ਬਾਹਲਾ ਔਖਾ ਹੋਇਆ ਪਿਆ, ਸਾਰਾ ਬੋਝ ਜਵਾਕ 'ਤੇ ਹੀ ਆ ਗਿਆ। ਜੇ ਤੇਰਾ ਭਾਈ ਜਿਉਂਦਾ ਹੁੰਦਾ ਭੈਣੇ, ਗੱਲ ਹੋਰ ਤੀ। ਹੁਣ ਤੂੰ ਆਪਦੇ ਭਤੀਜੇ ਕੰਨੀ ਆਪੇ ਦੇਖ, ਬਸ ਸਾਨੂੰ ਤੇਰੇ ਤੋਂ ਹੀ ਆਸ ਆ।
ਭੂਆ, ਆਹ ਕਾਗਜ਼ ਜਿਹੇ ਨੇ, ਅੰਗੂਠਾ ਜਿਹਾ ਲਾਉਣਾ ਸੀ।
ਇਹ ਕਾਹਦਾ ਪੁੱਤ?
ਇਹ ਭੂਆ, ਸਾਨੂੰ ਤਾਂ ਪਤਾ ਨਹੀਂ ਸੀਗਾ, ਸਾਨੂੰ ਤਾਂ ਹੁਣ ਪਤਾ ਲੱਗਿਆ। ਤੁਹਾਡੇ ਨਾਂ ਨਾ 4 ਕਨਾਲਾਂ ਜ਼ਮੀਨ ਬੋਲਦੀ ਆ, ਹੁਣ ਉਹ ਜ਼ਮੀਨ ਵਿੱਚ ਦੀ ਰੋਡ ਨਿਕਲ ਗਿਆ। ਆਹ ਅੰਗੂਠਾ ਜਿਹਾ ਲਾਉਣਾ ਸੀ, ਸਾਨੂੰ ਪੈਸਿਆਂ ਦੀ ਵਾਹਵਾ ਜ਼ਰੂਰਤ ਆ।
ਹੁਣ ਭੈਣੇ ਤੇਰੇ ਤੇ ਹੀ ਆਸ ਆ ਸਾਨੂੰ, ਜੇ ਤੂੰ ਮਦਦ ਕਰੇਂਗੀ ਤਾਂ ਤੇਰਾ ਭਤੀਜਾ ਵੀ ਸੌਖਾ ਰਹੂਗਾ।
ਮੇਰੇ ਤਾਂ ਗੱਲ ਇਹ ਯਾਦ ਚੇਤੇ ਵੀ ਨਹੀਂ ਤੀ। ਤੈਨੂੰ ਪਤਾ ਪੁੱਤ, ਜਿੱਦੇ ਮੇਰਾ ਜਨਮ ਹੋਇਆ, ਮੇਰੀ ਮਾਂ ਉਹਦੀ ਮੁੱਕ ਗਈ ਤੀ। ਫਿਰ ਮੇਰੇ ਬਾਪੂ ਨੇ ਸੋਚਿਆ ਵੀ ਜੇ ਮੈਨੂੰ ਕੁਛ ਹੋ ਗਿਆ ਵੀ ਮੁਖਤਿਆਰੋ ਦੀ ਪੁੱਛ ਦੱਸ ਹੁੰਦੀ ਰਹੂਗੀ ਜ਼ਮੀਨ ਦਾ ਕਰਕੇ। ਇਹ ਸੋਚ ਕੇ ਮੇਰਾ ਬਾਪੂ ਚਾਰ ਕਨਾਲਾਂ ਮੇਰੇ ਨਾਂ ਲਵਾ ਗਿਆ। ਜਦੋਂ ਉਹ ਰਿਸ਼ਤੇ ਨਾ ਰਹੇ, ਮੈਂ ਜ਼ਮੀਨ ਕੀ ਕਰਨੀ ਹੈ? ਸਭ ਕੁਛ ਤੇਰੇ ਹੀ ਹੈ। ਚੀਜ਼ਾਂ ਰਿਸ਼ਤਿਆਂ ਤੋਂ ਥੋੜ੍ਹਾ ਉੱਪਰ ਹੁੰਦੇ ਪੁੱਤ। ਲੈ ਦੱਸ ਪੁੱਤ, ਕਿੱਥੇ ਅੰਗੂਠਾ ਲਾਵਾਂ?
ਜਦੋਂ ਮੁਖਤਿਆਰੋ ਨੂੰ ਅਹਿਸਾਸ ਹੋਇਆ ਕਿ ਦੀਪਾ ਭੂਆ ਨੂੰ ਕਿਸੇ ਮੋਹ ਨਾਲ ਨਹੀਂ ਬਲਕਿ ਜ਼ਮੀਨ ਦੇ ਲਾਲਚ ਨੂੰ ਲੈ ਕੇ ਆਇਆ, ਤਾਂ ਮੁਖਤਿਆਰੋ ਦਾ ਦਿਲ ਉਦਾਸ ਹੋ ਗਿਆ। ਉਹ ਜਿੰਨੇ ਚਾਅ ਨਾਲ ਪੇਕੇ ਘਰ ਆਈ ਸੀ, ਉਸ ਤੋਂ ਵੱਧ ਉਦਾਸ ਵਾਪਸ ਤੁਰ ਪਈ।
ਭੂਆ ਕਿੱਧਰ ਚੱਲੀ ਤੂੰ? ਇੰਨੀ ਕੀ ਜਲਦੀ ਹੈ ਜਾਣ ਦੀ ਹੈ?
ਓਹੋ ਭੈਣੇ, ਤੁਰ ਵੀ ਪਈ, ਮੁੰਡਾ ਹੀ ਛੱਡਿਆ ਤਾਂ ਤੈਨੂੰ। ਇਹ ਕਿਹੜਾ ਸੁਣਦੀ ਆ, ਕਾਹਲੀ ਹੋ ਗਈ ਜਾਣ ਦੀ ਹੁਣ। ਚੱਲ ਜਾਣ ਦੇ ਹੁਣ।
ਉਹ ਭੂਆ ਜੇ ਜਾਣਾ ਵੀ ਆ, ਮੈਂ ਛੱਡਣਾ ਤੈਨੂੰ ਸਕੂਟਰ ਤੇ।
ਚੱਲ ਜਾਣ ਦੇ ਹੁਣ, ਆਪਾਂ ਕੀ ਕਰਾਉਣਾ ਇਹ ਤੋਂ।
ਉਹਨੇ ਨਾ ਤਾਂ ਬੱਸ ਦੇ ਆਉਣ ਦੀ ਉਡੀਕ ਕੀਤੀ, ਨਾ ਕੋਈ ਹੋਰ ਸਾਧਨ ਲਿਆ, ਬਸ ਪੈਦਲ ਹੀ ਆਪਣੇ ਪਿੰਡ ਨੂੰ ਤੁਰ ਪਈ। ਤੁਰੀ ਜਾਂਦੀ ਨੂੰ ਪਿੰਡ ਦਾ ਰਾਹ ਨਾ ਮੁੱਕਣ ਵਾਲਾ ਰਾਹ ਲੱਗ ਰਿਹਾ ਸੀ। ਹੁਣ ਤਾਂ ਹੱਥ ਫੜਿਆ ਇੱਕ ਸੂਟ ਵਾਲਾ ਝੋਲਾ ਵੀ ਕਈ ਮਣ ਭਾਰ ਜਿੰਨਾ ਲੱਗ ਰਿਹਾ ਸੀ। ਅੱਖਾਂ ਵਿੱਚੋਂ ਨਿਕਲਦੇ ਹੰਝੂ ਬਸ ਇਹੀ ਬਿਆਨ ਕਰ ਰਹੇ ਸੀ ਕਿ ਹੁਣ ਬਚਪਨ ਵਾਲੇ ਘਰ ਦਾ ਨਾਤਾ ਹਮੇਸ਼ਾ ਲਈ ਟੁੱਟ ਗਿਆ। ਸ਼ਾਇਦ ਮੁਖਤਿਆਰੋ ਨੇ ਪਿੰਡ ਨੂੰ ਤੁਰ ਕੇ ਜਾਣਾ ਤਾਂ ਪਸੰਦ ਕੀਤਾ ਕਿ ਬਿਰਧ ਸਰੀਰ ਦੀ ਥਕਾਵਟ ਮੂਹਰੇ ਦਿਲ ਦਾ ਦਰਦ ਫਿੱਕਾ ਲੱਗੇ।
ਇਹ ਸਿਰਫ ਇੱਕ ਮੁਖਤਿਆਰੋ ਦੀ ਕਹਾਣੀ ਨਹੀਂ, ਦੁਨੀਆ ਦੇ ਹਰ ਕੋਨੇ ਵਿੱਚ ਵਸਦੀ ਹਰ ਇੱਕ ਮੁਖਤਿਆਰੋ ਦੀ ਕਹਾਣੀ ਆ।